ਆਹ ਸੁਣ ਲਓ ਜੀ, ਅਕਾਲ ਤਖਤ ਦਾ ਜਥੇਦਾਰ ਕਹਿੰਦਾ, ਜੋ ਅਖੌਤੀ ਜਥੇਦਾਰ ਆ ਬਾਦਲਾਂ ਦਾ, ਇਹ ਕਹਿੰਦਾ ਜੀ ਮੈਨੂੰ ਬਹੁਤ ਦੁੱਖ ਹੋਇਆ ਕਿ ਸੁਖਬੀਰ ਬਾਦਲ ਤੇ ਗੋਲੀ ਚਲਾਈ ਜਿਸ ਨੇ, ਇਹਨੂੰ ਬਹੁਤ ਦੁੱਖ ਆ। ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਜੀ ਤੇ ਖੜ ਕੇ ਬੋਲਿਆ ਕਿ ਹਾਂ ਮੈਂ ਬੇਅਦਬੀ ਕਰਵਾਈ ਆ। ਇਹਨੇ ਪੁੱਛਿਆ, ਉਹ ਵੀਡੀਓ ਕੋਈ ਪੁਰਾਣੀ ਨਹੀਂ ਹੈਗੀ, ਨਵੀਂ ਆ। ਉਸ ਵੇਲੇ ਜਿਹੜੇ ਸਵਾਲ ਇਹਨੇ ਕੀਤੇ ਸੀ ਉਹ ਸਾਰੇ ਸਵਾਲਾਂ ਦਾ ਜਵਾਬ ਉਹਨੇ ਹਾਂ 'ਚ ਦਿੱਤਾ ਕਿ ਹਾਂ ਅਸੀਂ ਬੇਅਦਬੀ ਕਰਵਾਈ ਆ, ਹਾਂ ਅਸੀਂ 1.5 ਲੱਖ ਬੱਚੇ ਦਾ ਕਤਲੇਆਮ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਉੱਚੇ ਅਹੁਦੇ ਦਿੱਤੇ ਨੇ, ਹਾਂ ਹਾਂ ਦੇ ਵਿੱਚ ਗੱਲ ਕਰੀ ਆ। ਫਿਰ ਉਹ ਮੱਸੇ ਰੰਗੜ ਦੀ ਔਲਾਦ ਨੂੰ ਇਹਨੇ ਸਜ਼ਾ ਤਾਂ ਇਹ ਦੇਣੀ ਸੀ ਕਿ ਤੁਸੀਂ ਧਾਰਮਿਕ ਸਜ਼ਾ ਤੁਹਾਨੂੰ ਇਹ ਦਿੱਤੀ ਜਾਂਦੀ ਹੈ ਕਿ ਤੁਸੀਂ ਕਦੇ ਵੀ ਸ਼੍ਰੋਮਣੀ ਕਮੇਟੀ, ਅਕਾਲੀ ਦਲ ਜਾਂ ਕਿਸੇ ਵੀ ਗੁਰੂ ਘਰ ਦੇ ਵਿੱਚ ਮੈਂਬਰ ਵੀ ਨਹੀਂ ਬਣ ਸਕਦੇ। ਪਰ ਇਸ ਨੇ ਉਹ ਮਰੇ ਹੋਏ ਸੁਖਬੀਰ ਬਾਦਲ ਨੂੰ ਆਕਸੀਜਨ ਦਿੱਤੀ ਕਿ ਤੈਨੂੰ ਜਿੰਦਾ ਕਰਦਾ ਮੈਂ, ਤੇਰੀ ਮੈਂ ਸੇਵਾ ਲਾਉਣਾ, ਲੋਕ ਤੈਨੂੰ ਮਾਫ ਕਰ ਦੇਣਗੇ, ਤੁਸੀਂ ਦੁਬਾਰਾ ਤੋਂ ਜੀਵਤ ਹੋ ਜਾਓਗੇ। ਪਰ ਮੁਰਦੇ ਕਦੇ ਨਹੀਂ ਜਿਉਂਦੇ ਹੁੰਦੇ, ਮੁਰਦੇ ਤਾਂ ਜਿਉਂਦੇ ਨਹੀਂ ਹੁੰਦੇ। ਉਹੀ ਚਿਖਾ ਦੇ ਵਿੱਚ ਇਹ ਜਲ ਗਿਆ, ਇਹ ਮੱਚ ਗਿਆ ਬਾਦਲਾਂ ਦਾ ਜਥੇਦਾਰ। ਇਹਨੇ ਆਪਣੀ ਔਕਾਤ ਦਿਖਾ ਦਿੱਤੀ। ਹੁਣ ਕਈ ਲੋਕ ਕਹਿਣਗੇ ਜੀ ਇਹ ਤਾਂ ਸਿਆਣਾ ਬਿਆਣਾ, ਇੱਕ ਤਾਂ ਸਿਆਣਾ ਬਿਆਣਾ ਚਿੱਟੀ ਦਾੜ੍ਹੀ ਆ, ਤੇ ਦੂਜਾ ਇਹ ਅਕਾਲ ਤਖਤ ਦਾ ਜਥੇਦਾਰ ਬਣਿਆ ਹੋਇਆ, ਇਹਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲਣੇ ਚਾਹੀਦੇ। ਪਰ ਜੇ ਇਹ ਸਿਆਣਾ ਬਿਆਣਾ ਹੈਗਾ ਸੀ ਤਾਂ ਇਹਨੂੰ ਯਾਦ ਨਹੀਂ ਆਈ ਉਹ 1.5 ਲੱਖ ਬੱਚੇ ਦੀ ਜੋ ਪੰਜਾਬ ਪੁਲਿਸ ਨੇ ਘਰਾਂ ਚੋਂ ਕੱਢ ਕੱਢ ਕੇ ਮਾਰਿਆ, ਬੀਬੀਆਂ ਨਾਲ ਬਲਾਤਕਾਰ ਕੀਤੇ ਨੇ, ਉਹਦੀ ਯਾਦ ਨਹੀਂ ਆਈ। ਪਰ ਇਹਨੂੰ ਯਾਦ ਕੀ ਆਉਣੀ ਆ? ਇਹ ਤਾਂ ਅੱਜ ਵੀ ਗੁਰਦੁਆਰੇ ਦੇ ਅੰਦਰ, ਹਰਮੰਦਰ ਸਾਹਿਬ ਦੇ ਅੰਦਰ ਅਲੱਗ-ਅਲੱਗ ਕਮਰਿਆਂ 'ਚ ਤੁਸੀਂ ਦੇਖਦੇ ਰਹਿੰਦੇ ਹੋ ਵੀਡੀਓ ਕਿ ਉੱਥੇ ਬਲਾਤਕਾਰ ਕਰਦੇ ਨੇ ਬੀਬੀਆਂ ਦੇ ਨਾਲ ਜਿਹੜੀਆਂ ਸੇਵਾ ਕਰਨ ਆਉਂਦੀਆਂ ਨੇ ਗੁਰੂ ਘਰ 'ਚ। ਫਿਰ ਇਹ ਕੀ ਬੋਲਣਗੇ? ਇਹ ਤਾਂ ਖੁਦ ਮੱਸੇ ਰੰਗੜ ਦੀ ਔਲਾਦ ਆ, ਇਹ ਚੌਰਾ ਮੱਸੇ ਰੰਗੜ ਦੀ ਔਲਾਦ ਆ, ਚੌਰਾ, ਇਹ ਚੌਰਾ ਜਿਹੜਾ ਜਥੇਦਾਰ ਆ। ਸਾਨੂੰ ਦੁੱਖ ਹੋ ਰਿਹਾ ਸ਼ਬਦ ਬੋਲਦਿਆਂ ਨੂੰ, ਪਰ ਸੱਚ ਇਹੀ ਆ ਕਿ ਜੇ ਇਹਦੀ ਮਾਂ ਸੀ ਨਾ, ਇਹਦੀ ਮਾਂ, ਉਹਨੇ ਇਹ ਕਿਉਂ ਜਣਿਆ, ਇਹ ਗੰਦ ਕਿਉਂ ਜਣਿਆ, ਕਿੱਥੋਂ ਲਿਆਂਦਾ ਇਹ ਬੀ, ਇਹ ਕਿਉਂ ਜਣਿਆ ਹਰਾਮੀ ਜਿਹਨੇ ਪੰਥ ਦਾ ਐਡਾ ਵੱਡਾ ਘਾਣ ਕੀਤਾ, ਅੱਜ ਐਡੇ ਵੱਡੇ ਕਾਤਲਾਂ ਨੂੰ ਇਹਨੇ ਮਾਫ ਕੀਤਾ, ਇਹਨੇ ਮਾਫ ਕੀਤਾ। ਉਹ ਨਾਲ ਦੂਜਾ ਹਰਾਮੀ ਆ ਹਰਪ੍ਰੀਤ ਕੰਜਰ, ਉਹ ਵੀ ਕਹਿੰਦਾ ਜੀ ਮੈਨੂੰ ਬਹੁਤ ਦੁੱਖ ਆ। ਉਹਨੂੰ ਵੀ ਦੁੱਖ ਨਹੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਨੂੰ ਵੀ ਨਹੀਂ ਦੁੱਖ ਕਿ 1.5 ਲੱਖ ਬੱਚਾ ਇਹਨਾਂ ਨੇ ਮਾਰਿਆ, ਉਹਨੂੰ ਵੀ ਨਹੀਂ ਦੁੱਖ ਕਿ 1978 ਦੇ ਵਿੱਚ 13 ਸਿੰਘ ਸ਼ਹੀਦ ਕਰਾਏ ਬਾਦਲਾਂ ਨੇ, ਉਹਨੂੰ ਵੀ ਨਹੀਂ ਦੁੱਖ ਕਿ ਅਕਾਲ ਤਖਤ ਸਾਹਿਬ ਢਹਾਇਆ ਇੰਦਰਾ ਗਾਂਧੀ ਨਾਲ ਮਿਲ ਕੇ ਇਹਨਾਂ ਹਰਾਮੀਆਂ ਨੇ। ਇਹਨਾਂ ਦੇ ਪਾਪ ਗਿਣੇ ਨਹੀਂ ਜਾ ਸਕਦੇ ਬਾਦਲਾਂ ਦੇ।
ਇਹਨਾਂ ਬਾਦਲਾਂ ਨੂੰ ਦੁਬਾਰਾ ਆਕਸੀਜਨ ਦੇ ਕੇ ਜਿਉਂਦਾ ਕਰ ਰਹੇ ਨੇ ਇਹ ਹਰਾਮੀ ਇਕੱਠੇ ਹੋ ਕੇ। ਲਗਾਉੜ, ਇਹ ਲਗੌੜ ਆ, ਲਗੌੜ ਪੰਥ ਦੀ ਦੁਸ਼ਮਣ ਆ। ਅੱਜ ਜਿੰਨੇ ਵੀ ਹਰਾਮੀ ਬੋਲਦੇ ਨੇ ਅਲੱਗ-ਅਲੱਗ TV ਚੈਨਲਾਂ ਤੇ ਕੁੱਤੇ ਕਿ ਜੀ ਆਏ ਆ ਜੀ ਇਹਨੂੰ ਬਹੁਤ ਮਾੜਾ, ਬਹੁਤ ਨਿੰਦਣਯੋਗ ਆ। ਉਹ ਨਿੰਦਣਯੋਗ ਉਹ ਨਹੀਂ ਸੀ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਸੜਕਾਂ ਤੇ, ਉਹ ਨਿੰਦਣਯੋਗ ਨਹੀਂ ਸੀ। ਨਿੰਦਣਯੋਗ ਉਹ ਨਹੀਂ ਕਿ ਅੱਜ ਮਹੰਤਾਂ ਦਾ ਕਬਜ਼ਾ ਹੋ ਗਿਆ ਅਕਾਲ ਤਖਤ ਸਾਹਿਬ ਤੇ, ਉਹ ਨਿੰਦਣਯੋਗ ਨਹੀਂ। ਤੁਸੀਂ ਅਕਾਲ ਤਖਤ ਸਾਹਿਬ ਦਾ ਕੀ ਆਜ਼ਾਦ ਕਰਾਉਣਾ ਲੋਕੋ? ਕਮ ਸੇ ਕਮ ਉਹ ਗੁਰੂ ਦੇ ਸਿੰਘ ਵੱਲ ਤਾਂ ਖੜੇ ਹੋ ਜਾਓ। ਅੱਜ ਗੁਰੂ ਦੇ ਸਿੰਘ ਨੇ ਕੋਸ਼ਿਸ਼ ਕੀਤੀ ਇਹਨੂੰ ਸੋਧਾ ਲਾਉਣ ਦੀ, ਪਰ ਕਲਗੀਧਰ ਨੇ ਉਹਦੇ ਕੋਲੋਂ ਸੇਵਾ ਨਹੀਂ ਲੈਣੀ ਸੀ, ਉਹ ਨਹੀਂ ਸੇਵਾ ਕਰ ਸਕਿਆ, ਨਹੀਂ ਸੋਧਾ ਲਾ ਸਕਿਆ ਸੁਖਬੀਰ ਬਾਦਲ ਨੂੰ। ਕੋਈ ਗੁਰੂ ਦਾ ਸਿੰਘ ਹੋਰ ਉੱਠੇਗਾ ਜੋ ਸੋਧਾ ਲਾ ਦੇਗਾ। ਇਹ ਤਾਂ ਪ੍ਰਮਾਤਮਾ ਦੀ ਮਿਹਰ ਹੋਣੀ ਹੋਣੀ ਆ, ਕਿਉਂਕਿ ਬਾਦਲਾਂ ਦਾ ਵੀ ਨਾਸ ਹੋਣਾ ਹੀ ਹੋਣਾ, ਵੀ ਨਾਸ ਹੋਣਾ ਹੀ ਹੋਣਾ। ਕਿਉਂਕਿ ਸੁਖਬੀਰ ਬਾਦਲ ਦੀ ਘਰ ਵਾਲੀ ਨੇ ਖੁਦ ਬੋਲਿਆ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਤੇ ਜਿਨ੍ਹਾਂ ਨੇ ਬੇਅਦਬੀ ਕਰਵਾਈ ਆ, ਜੋ ਸਿਆਸਤਾਂ ਕਰਦੇ ਨੇ, ਉਹਨਾਂ ਦਾ ਖਾਤਮਾ ਹੋ ਜਾਵੇ। ਹੁਣ ਇਹ ਸਾਰੀ ਗੱਲ ਅਕਾਲ ਤਖਤ ਸਾਹਿਬ ਤੇ ਮੰਨਿਆ ਆਪ। ਹੁਣ ਸੁਖਬੀਰ ਬਾਦਲ ਦੀ ਜਿਹੜੀ ਘਰ ਵਾਲੀ ਆ ਕੀ ਕਹਿੰਦੀ ਆ ਉਹ ਵੀ ਸੁਣ ਲਓ, ਉਹਦੀ ਅਰਦਾਸ ਪੂਰੀ ਹੋਣੀ ਆ। ਇਹਨਾਂ ਦਾ ਵਿਨਾਸ਼ ਹੋਣਾ, ਇਹਨਾਂ ਦਾ ਖਾਤਮਾ ਹੋਣਾ, ਖਾਤਮਾ ਉਹਨਾਂ ਕੰਜਰਾਂ ਦਾ ਵੀ ਹੋਣਾ ਜੋ ਅੱਜ ਸੁਖਬੀਰ ਬਾਦਲ ਦੇ ਹੱਕ 'ਚ ਖੜੇ ਨੇ। ਤੁਸੀਂ ਅੱਜ ਉਹ ਸੁੱਖਾ ਸਿੰਘ, ਮਤਾਬ ਸਿੰਘ, ਉਹ ਗੁਰੂ ਦੇ ਸਿੰਘਾਂ ਮਗਰ ਖੜੇ ਹੋ, ਉਹ ਕਲਗੀਧਰ ਦੇ ਸਿੰਘਾਂ ਵੱਲ ਖੜੇ ਹੋ, ਜਾਂ ਤੁਸੀਂ ਮੱਥੇ ਰੰਗੜ ਵੱਲ ਖੜੇ ਹੋ? ਇਹ ਅੱਜ ਪਤਾ ਲੱਗ ਗਿਆ ਜਿਹੜੇ ਜਿਹੜੇ ਇਹ ਮੱਥੇ ਰੰਗੜ ਵੱਲ ਖੜੇ ਨੇ, ਕਿਹੜੇ ਕਲਗੀਧਰ ਦੇ ਸਿੰਘਾਂ ਵੱਲ ਖੜੇ ਨੇ। ਉਹ ਗੁਰੂ ਦੇ ਸਿੰਘੋ, ਦੁਨੀਆ ਤੇ ਵੱਸਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਸਿੰਘ ਕੋਲੇ ਪਹੁੰਚਦੀ ਕਰੋ, ਆਵਾਜ਼ ਉਠਾਵੋ, ਉਹ ਸਿੰਘ ਦੇ ਹੱਕ ਵੱਲ ਖੜੋ, ਮੱਥੇ ਰੰਗੜ ਵੱਲ ਨਾ ਜਾਵੋ। ਜੇ ਗੁਰੂ ਦੇ ਸਿੰਘ ਹੋ, ਗੁਰੂ ਦੇ ਸਿੰਘ ਬਣੋ, ਮੱਥੇ ਰੰਗੜ ਦੇ ਹਮਾਇਤੀ ਨਾ ਬਣੋ, ਅਬਦਾਲੀ ਦੀਆਂ ਔਲਾਦਾਂ ਨਾ ਬਣੋ, ਗੁਰੂ ਦੇ ਸਿੰਘ ਬਣੋ। ਇਹਨਾਂ ਨੇ ਤਾਂ ਆਪਣੀ ਔਕਾਤ ਦਿਖਾਤੀ ਆ ਬਾਦਲਾਂ ਦੇ ਪਿੱਠੂਆਂ ਨੇ, ਇਹ ਜਥੇਦਾਰਾਂ ਨੇ, ਇਹ ਕੰਜਰਾਂ ਨੇ, ਇਹ ਕੰਜਰ ਨੇ ਕੰਜਰ। ਇਹਨਾਂ ਕੰਜਰਾਂ ਦੇ ਬੱਚੇ ਤਾਂ ਵਿਦੇਸ਼ਾਂ 'ਚ ਪੜ੍ਹਦੇ ਨੇ, ਜਿਨ੍ਹਾਂ ਦੇ ਬੱਚੇ ਮਾਰੇ ਨੇ ਬਾਦਲਾਂ ਨੇ, ਮਰਵਾਏ ਨੇ ਪੰਜਾਬ ਪੁਲਿਸ ਨੂੰ ਕਹਿ ਕੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿੰਨਾ ਕੁ ਦੁੱਖ ਹੁੰਦਾ ਬੱਚੇ ਜਦ ਕਿਸੇ ਦੇ ਮਾਰੇ ਜਾਂਦੇ ਨੇ। ਅੱਜ ਇੱਕ ਗੋਲੀ ਚੱਲੀ ਤੇ ਇਹਨਾਂ ਨੂੰ ਕਿੰਨਾ ਦੁੱਖ ਹੋਇਆ। ਜਦੋਂ ਇਹੀ ਗੋਲੀ ਪੰਜਾਬ ਦੇ ਨੌਜਵਾਨਾਂ ਬੱਚਿਆਂ ਤੇ ਚੱਲਦੀ ਸੀ, ਉਦੋਂ ਇਹਨਾਂ ਨੂੰ ਕੋਈ ਦੁੱਖ ਨਹੀਂ ਸੀ।
ਜਦੋਂ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ ਜਾਂਦਾ ਸੀ, ਕੋਈ ਦੁੱਖ ਨਹੀਂ ਸੀ, ਕੋਈ ਹਰਾਮੀ ਨਹੀਂ ਇਹ ਬੋਲਿਆ। ਅੱਜ ਹਲ ਹਲ ਕਰਦੇ ਬੋਲਦੇ ਨੇ। ਜਦੋਂ ਭਾਰਤ ਦਾ ਕਾਨੂੰਨ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੰਦਾ, ਅਕਾਲ ਤਖਤ ਦਾ ਜਥੇਦਾਰ ਜੋ ਅਖੌਤੀ ਜਥੇਦਾਰ ਬਾਦਲਾਂ ਨੇ ਬਣਾਤਾ, ਉਹਨੇ ਉਹਨਾਂ ਨੂੰ ਸਾਫ਼ ਕਰਨ ਦੀ, ਕਲੀਨ ਕਰਕੇ ਆਕਸੀਜਨ ਦੇ ਕੇ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਕਿਸੇ ਨੇ ਕਿਸੇ ਨੇ ਤਾਂ ਸੋਧਾ ਲਾਉਣਾ ਹੀ ਆ, ਕਿਸੇ ਗੁਰੂ ਦੇ ਸਿੰਘ ਨੇ ਸੋਧਾ ਲਾਉਣਾ ਹੀ ਆ। ਅਸੀਂ ਸਲੂਟ ਮਾਰਦੇ ਆ ਉਹ ਗੁਰੂ ਦੇ ਸਿੰਘ ਦੇ, ਉਹ ਗੁਰੂ ਦੇ ਸਿੰਘ ਨੂੰ ਅਸੀਂ ਸਲੂਟ ਮਾਰਦੇ ਆ ਜਿਨੇ ਇਹ ਸੇਵਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ। ਉਹਦੀ ਸੇਵਾ ਮਨਜ਼ੂਰ ਹੋਣੀ ਆ ਗੁਰੂ ਦੇ ਘਰ। ਇਹਨਾਂ ਦੇ ਜੁੱਤੀਆਂ ਪੈਂਦੀਆਂ ਨੇ ਤੇ ਪੈਂਦੀਆਂ ਰਹਿਣਗੀਆਂ ਰਹਿੰਦੀ ਦੁਨੀਆ ਤੱਕ ਇਹਨਾਂ ਹਰਾਮੀਆਂ ਦੇ।
ਸੁਖਬੀਰ ਬਾਦਲ ਮੱਸੇ ਰੰਗੜ ਦਾ, ਮੱਸੇ ਰੰਗੜ ਦੀ ਔਲਾਦ ਦਾ ਸੋਧਾ ਲਾਉਣ ਦੀ ਕੋਸ਼ਿਸ਼ ਕੀਤੀ ਗੁਰੂ ਦੇ ਸਿੰਘ ਨੇ, ਪਰ ਮੱਸੇ ਰੰਗੜ ਦੇ ਹਮਾਇਤੀਆਂ ਹਰਾਮੀਆਂ ਨੇ, ਹਰਾਮਖੋਰਾਂ ਨੇ ਉਹ ਗੁਰੂ ਦੇ ਸਿੰਘ ਨੂੰ ਫੜ ਲਿਆ। ਤੁਸੀਂ ਦੇਖ ਸਕਦੇ ਹੋ TV ਦੀ ਸਕਰੀਨ ਤੇ, ਜਿਨ੍ਹਾਂ ਨੇ ਗੁਰੂ ਦੇ ਸਿੰਘ ਨੂੰ ਫੜਿਆ ਉਹ ਅੱਜ ਮੱਸੇ ਰੰਗੜ ਦੇ ਹਮਾਇਤੀ ਬਣੇ ਨੇ। ਉਹ ਮੱਸੇ ਰੰਗੜ ਦੇ ਹਮਾਇਤੀ ਜੋ ਅੱਜ ਵੀ ਅਕਾਲ ਤਖਤ ਸਾਹਿਬ ਤੇ ਕਬਜ਼ਾ, ਜਿਨ੍ਹਾਂ ਦਾ ਕਬਜ਼ਾ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਅੱਜ ਗੁਰੂ ਰਾਮਦਾਸ ਸਰਾਂ ਦੇ ਅੰਦਰ ਕਮਰਿਆਂ ਦੇ ਅੰਦਰ ਬਲਾਤਕਾਰ ਕਰਦੇ ਨੇ ਬੀਬੀਆਂ ਦੇ ਨਾਲ, ਉਹ ਬੀਬੀਆਂ ਦੇ ਨਾਲ ਜੋ ਸੇਵਾ ਕਰਦੀਆਂ ਨੇ ਗੁਰੂ ਘਰ ਦੇ ਵਿੱਚ, ਉੱਥੇ ਹਰ ਰੋਜ਼ ਪਾਪ ਹੁੰਦੇ ਨੇ। ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਰਵਾ ਕੇ ਸ਼ਹੀਦ ਕਰਾਇਆ, ਤੁਸੀਂ ਦੇਖ ਸਕਦੇ ਹੋ। ਇਹ ਸਿੰਘਾਂ ਨੂੰ ਸ਼ਹੀਦ ਕਰਾਉਣ ਵਾਲਾ ਸੁਖਬੀਰ ਬਾਦਲ, ਜਿਹੜੇ 1.5 ਲੱਖ ਬੱਚੇ ਦਾ ਕਤਲ ਕੀਤਾ ਪੰਜਾਬ ਪੁਲਿਸ ਦੇ ਗੁੰਡਿਆਂ ਨੇ, ਪੰਜਾਬ ਪੁਲਿਸ ਦੇ ਅਫਸਰਾਂ ਨੇ, ਉਹਨਾਂ ਨੂੰ ਉੱਚੇ ਅਹੁਦੇ ਕਿਹਨੇ ਦਿੱਤੇ? ਸੁਖਬੀਰ ਬਾਦਲ ਨੇ। ਸੁਖਬੀਰ ਬਾਦਲ ਦੇ ਪਾਪ ਕੀਤੇ ਹੋਏ ਗਿਣਤੀ 'ਚ ਨਹੀਂ ਆ ਸਕਦੇ, ਕਿਉਂਕਿ ਮੱਸੇ ਰੰਗੜ ਤੋਂ ਵੀ ਜ਼ਿਆਦਾ ਪਾਪ ਇਸ ਹਰਾਮੀ ਨੇ ਕੀਤੇ ਨੇ। ਅੱਜ ਨਾ ਤਾਂ ਭਾਰਤ ਦਾ ਕਾਨੂੰਨ ਇਹਨੂੰ ਕੋਈ ਸਜ਼ਾ ਦੇ ਰਿਹਾ, ਨਾ ਅਕਾਲ ਤਖਤ ਸਾਹਿਬ ਤੇ ਜੋ ਜਥੇਦਾਰ ਇਹਨਾਂ ਦਾ ਜਥੇਦਾਰ ਆ ਬਾਦਲਾਂ ਦਾ, ਉਸ ਹਰਾਮਖੋਰ ਨੇ ਵੀ ਹਰਾਮਖੋਰੀ ਕੀਤੀ। ਇਹਨੂੰ ਸਜ਼ਾ ਜੇ ਦੇਣੀ ਸੀ, ਧਾਰਮਿਕ ਸਜ਼ਾ ਦੇਣੀ ਸੀ, ਤਾਂ ਪੂਰੀ ਜ਼ਿੰਦਗੀ ਦੇ ਲਈ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਨਹੀਂ ਰਹਿ ਸਕਦਾ ਸੀ। ਅਕਾਲ ਤਖਤ ਸਾਹਿਬ ਦੇ ਕਿਸੇ ਗੁਰੂ ਘਰ ਦੇ ਅੰਦਰ ਇਹ ਮੈਂਬਰ ਨਹੀਂ ਬਣ ਸਕਦਾ ਸੀ। ਅਕਾਲੀ ਦਲ ਦੇ ਵਿੱਚ ਇਹ ਮੈਂਬਰ ਨਹੀਂ ਬਣ ਸਕਦਾ ਸੀ। ਇਦਾਂ ਦੀ ਸਜ਼ਾ ਦੇਣੀ ਵੀ ਆਪਣੀ ਜ਼ਿੰਦਗੀ 'ਚ ਇਹਨਾਂ ਦਾ ਜਿੰਨਾ ਵੀ ਟੋਲਾ ਕੰਜਰਾਂ ਦਾ, ਉਹ ਸਾਰਾ ਟੋਲਾ ਮੈਂਬਰ ਵੀ ਨਹੀਂ ਬਣ ਸਕਦਾ। ਫੇਰ ਹੁੰਦੀ ਸੀ ਸਜ਼ਾ ਵੀ ਚੱਲ ਜੀ ਅਕਾਲ ਤਖਤ ਸਾਹਿਬ ਤੋਂ ਇੱਕ ਸਜ਼ਾ ਸੁਣਾਈ ਗਈ। ਉਸਨੇ ਇਹ ਮਰੇ ਹੋਏ ਮੁਰਦੇ ਨੂੰ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜੋ ਇਹਨਾਂ ਦਾ ਜਥੇਦਾਰ ਆ ਬਾਦਲਾਂ ਦਾ, ਉਹਨੇ ਇਹਨੂੰ ਆਕਸੀਜਨ ਦਿੱਤਾ ਕਿ ਇਹ ਬਚ ਜਾਵੇ, ਬਾਦਲਾਂ ਦਾ ਲਾਣਾ ਬਚ ਜਾਵੇ। ਪਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿੰਦੇ ਆ ਕਿ ਮੁਰਦੇ ਕਦੇ ਜਿਉਂਦੇ ਨਹੀਂ ਹੁੰਦੇ।
ਜਿਨ੍ਹਾਂ ਨੂੰ ਜਿਹੜੇ ਮਰ ਜਾਣ ਉਹਨਾਂ ਨੂੰ ਜਿੰਨਾ ਮਰਜ਼ੀ ਆਕਸੀਜਨ ਦੇ ਲਾ ਤੂੰ, ਪੰਥ ਨੇ ਕਦੇ ਵੀ ਮਾਫ ਨਹੀਂ ਕਰਨਾ। ਪਰ ਉਹ ਤਾਂ ਮਰੇ ਸੀ ਜਥੇਦਾਰਾ, ਤੂੰ ਵੀ ਅੱਜ ਮਰ ਗਿਆ ਨਾਲ ਹੀ, ਆਕਸੀਜਨ ਦੇਣ ਵਾਲਾ ਵੀ ਮਰ ਗਿਆ, ਕਿਉਂਕਿ ਰਹਿੰਦੀ ਦੁਨੀਆ ਤੱਕ ਤੈਨੂੰ ਯਾਦ ਕੀਤਾ ਜਾਊਗਾ, ਤੁਹਾਨੂੰ ਲਾਹਣਤਾਂ ਪਾਈਆਂ ਜਾਣਗੀਆਂ ਵੀ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਸੜਕਾਂ ਤੇ, ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਾਰੀਆਂ, 1.5 ਲੱਖ ਬੱਚਿਆਂ ਦਾ ਕਤਲ ਕੀਤਾ ਜਿਨ੍ਹਾਂ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਉੱਚੇ ਅਹੁਦੇ ਦਿੱਤੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਇੰਦਰਾ ਗਾਂਧੀ ਨਾਲ ਮਿਲ ਕੇ 13 ਸਿੰਘ ਸ਼ਹੀਦ ਕਰਾਏ 1978 ਦੇ ਵਿੱਚ, ਉਹਨਾਂ ਕੰਜਰਾਂ ਪਾਪੀਆਂ ਦਾ ਹਮਾਇਤੀ ਬਣਿਆ ਉਹ ਸਮੇਂ ਦਾ ਬਾਦਲਾਂ ਦਾ ਰੱਖਿਆ ਹੋਇਆ ਜਥੇਦਾਰ, ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ। ਇਹ ਲਾਹਣਤਾਂ ਤੈਨੂੰ ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ, ਪਰ ਅਸੀਂ ਸਲੂਟ ਕਰਦੇ ਹਾਂ ਉਹ ਕਲਗੀਧਰ ਦੇ ਸਿੰਘ ਨੂੰ ਜਿਹਨੇ ਕੋਸ਼ਿਸ਼ ਕੀਤੀ ਇਹਦਾ ਸੋਧਾ ਲਾਉਣ ਦੀ ਸੁਖਬੀਰ ਬਾਦਲ ਦਾ। ਉਹਨੂੰ ਅਸੀਂ ਸਲੂਟ ਕਰਦੇ ਹਾਂ ਕਿ ਪ੍ਰਮਾਤਮਾ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਰਹਿੰਦੀ ਦੁਨੀਆ ਤੱਕ ਗੁਰੂ ਦਿਆ ਸਿੰਘਾ ਤੇਰਾ ਨਾਂ ਚਮਕਦਾ ਰਹੇਗਾ। ਤਾਂ ਇਹ ਬਹੁਤ ਵੱਡੀ ਕੋਸ਼ਿਸ਼ ਕੀਤੀ ਆ, ਸਾਡੀ ਤੈਨੂੰ ਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਹਿਣ ਇਦਾਂ ਦੇ ਸਿੰਘ ਜੋ ਇਸ ਤਰ੍ਹਾਂ ਦੇ ਮਸਟੰਡਿਆਂ ਦਾ ਸੋਧਾ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੰਤਾਂ ਦਾ ਕਬਜ਼ਾ ਹੋ ਗਿਆ। ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ, ਇਹਨਾਂ ਨੂੰ ਲਾਹ ਦੋ। ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ, ਉੱਥੇ ਉਹ ਰਾਜ ਲਓ। ਉੱਥੇ ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ, ਉਹਨੂੰ ਬਿਠਾਓ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਘੰਟਾ ਘਰ ਡਿਉਢੀ ਦੇ ਬਾਹਰਵਾਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸੁਖਬੀਰ ਸਿੰਘ ਬਾਦਲ, ਜਿਸ ਨੂੰ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਾਥੀਆਂ ਦੇ ਸਮੇਤ ਸੇਵਾ ਲਾਈ ਗਈ। ਉਸ ਸੇਵਾ ਵਿੱਚ ਘੰਟਾ ਘਰ ਡਿਉਢੀ ਦੇ ਬਾਹਰ-ਬਾਹਰ 1 ਘੰਟਾ ਬੈਠਣ ਦੀ ਸੇਵਾ, ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਉੱਥੇ ਡਿਊਟੀ ਕਰਨ ਦੀ ਜਿਹੜੀ ਸੇਵਾ ਸੀ, ਉਹ ਵੀ ਲਾਈ ਗਈ। ਪਰ ਅੱਜ ਜਦ ਉਹ ਸੇਵਾ ਕਰ ਰਿਹਾ ਸੀ, ਤਨਖਾਹ ਲੱਗੀ ਹੋਈ ਸੇਵਾ ਕਰ ਰਿਹਾ ਸੀ, ਇਹ ਸੇਵਾ ਦੌਰਾਨ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਮੌਕੇ ਤੇ ਸੇਵਾਦਾਰਾਂ ਵੱਲੋਂ, ਸਿਕਿਉਰਿਟੀ ਵੱਲੋਂ ਮੁਸਤੈਦੀ ਵਰਤਦਿਆਂ ਹੋਇਆਂ ਉਹ ਗੋਲੀ ਤੇ ਉਹਨਾਂ ਤੇ ਨਹੀਂ ਲੱਗੀ, ਪਰ ਉਹ ਗੋਲੀ ਜਿਸ ਚਰਨ ਕੁੰਡ ਦੇ ਵਿੱਚ ਸੰਗਤ ਆਪਣੇ ਚਰਨ ਧੋ ਕੇ ਪਰਿਕਰਮਾ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਉੱਥੇ ਜਾ ਕੇ ਉਹ ਗੋਲੀ ਲੱਗੀ ਹੈ। ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੈ, ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਲੱਗੀ ਹੋਈ ਸੇਵਾ ਦੌਰਾਨ ਘੰਟਾ ਘਰ ਬਾਰ-ਬਾਰ ਡਿਊਟੀ ਦੇ ਬਾਹਰ-ਬਾਰ ਸੇਵਾ ਕਰ ਰਹੇ, ਡਿਊਟੀ ਕਰ ਰਹੇ ਉਸ ਸੇਵਾਦਾਰ ਤੇ ਲੱਗੀ ਹੈ, ਜੋ ਸੇਵਾਦਾਰ ਦਾ ਨੀਲਾ ਚੋਲਾ ਪਾ ਕੇ ਹੱਥ ਵਿੱਚ ਬਰਛਾ ਫੜ ਕੇ ਤੇ ਘੰਟਾ ਘਰ ਦੇ ਬਾਹਰ ਸੇਵਾ ਕਰ ਰਿਹਾ ਸੀ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ, ਜਿੰਨੀ ਵੀ ਨਿੰਦਾ ਕੀਤੀ ਜਾਵੇ ਓਨੀ ਘੱਟ ਹੈ, ਔਰ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਇਹਦੇ ਪਿੱਛੇ ਕੌਣ ਹੈ, ਇਹ ਸਾਰਾ ਵਰਤਾਰਾ ਕਿਉਂ ਵਾਪਰਿਆ, ਉਹਦੀ ਮੁਸਤੈਦੀ ਦੇ ਨਾਲ, ਬਰੀਕੀ ਦੇ ਨਾਲ ਜਿਹੜੀ ਜਾਂਚ ਹੈ ਉਹ ਜ਼ਰੂਰ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੇਰੇ ਇਸ ਗੱਲ ਦੀ ਜਾਣਕਾਰੀ ਮਿਲੀ ਹੈ ਕਿ ਕਿਸੇ ਵਿਅਕਤੀ ਨੇ ਗੋਲੀ ਚਲਾਉਣ ਦਾ ਯਤਨ ਕੀਤਾ ਹੈ, ਜੋ ਬੇਹੱਦ ਮੰਦਭਾਗਾ ਵੀ ਹੈ, ਦੁਖਦਾਈ ਵੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਉਹ ਮੁਕੱਦਸ ਪਾਵਨ ਪਵਿੱਤਰ ਸਥਾਨ ਹੈ, ਜਿੱਥੇ ਜਿਹੜਾ ਵੀ ਆਉਂਦਾ ਹੈ ਉਹ ਆਪਣੇ ਆਪ ਨੂੰ ਭੈ ਮੁਕਤ ਤੇ ਗੁਰੂ ਅੱਗੇ ਸਮਰਪਿਤ ਹੋਣ ਦੀ ਜਿਹੜੀ ਹੈ ਭਾਵਨਾ ਲੈ ਕੇ ਆਉਂਦਾ ਹੈ। ਇਸ ਕਰਕੇ ਸ੍ਰੀ ਦਰਬਾਰ ਸਾਹਿਬ ਵਿਖੇ ਅਜਿਹੀ ਘਟਨਾ ਦਾ ਵਾਪਰਨਾ ਪੀੜਾ ਵੀ ਦਿੰਦਾ ਹੈ ਔਰ ਮੰਦਭਾਗਾ ਵੀ ਹੈ। ਪਰਸੋਂ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਫਸੀਲ ਤੋਂ ਇਸ ਗੱਲ ਨੂੰ ਦੁਹਰਾਇਆ ਗਿਆ ਸੀ ਸਿੰਘ ਸਾਹਿਬਾਨ ਵੱਲੋਂ ਕਿ ਇਹ ਫੈਸਲਾ ਬਿਲਕੁਲ ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ ਤੋਂ, ਸਿਰਫ ਗੁਰੂ ਦੇ ਭੈ 'ਚ ਰਹਿ ਕੇ ਅਸੀਂ ਕਰ ਰਹੇ ਹਾਂ। ਔਰ ਹੋਇਆ। ਕੱਲ ਵੀ ਅਸੀਂ ਸਿੰਘ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਏ ਕੜਾਹ ਪ੍ਰਸ਼ਾਦ ਦੀ ਦੇਗ ਸਹਿਤ, ਔਰ ਉੱਥੇ ਇਹੋ ਅਰਦਾਸ ਕੀਤੀ ਕਿ ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜੋ ਫੈਸਲਾ ਕੀਤਾ ਹੈ ਤੁਹਾਡੀ ਰਜ਼ਾ 'ਚ ਕੀਤਾ ਹੈ, ਤੁਹਾਡੀ ਹਜ਼ੂਰੀ 'ਚ ਕੀਤਾ ਹੈ। ਇਸ ਕਰਕੇ ਜੇ ਕੋਈ ਇਸ ਫੈਸਲੇ ਨੂੰ ਸਲਾਹੁੰਦਾ ਹੈ ਤਾਂ ਉਹ ਤੇਰੇ ਤਖਤ ਦੀ ਸਿਫਤ ਹੈ, ਤੇ ਜੇ ਕੋਈ ਇਸ ਫੈਸਲੇ ਨੂੰ ਨਾ ਪਸੰਦ ਕਰਦਾ ਹੈ, ਕੋਈ ਮੰਦਾ ਬੋਲਦਾ ਹੈ, ਤੇ ਉਹ ਵੀ ਤੇਰੇ ਤਖਤ ਨੂੰ ਹੀ ਹੈ। ਬਹੁਤ ਸਾਰੀਆਂ ਏਜੰਸੀਆਂ ਐਸੀਆਂ ਨੇ ਜਿਨ੍ਹਾਂ ਨੂੰ ਫੈਸਲੇ ਦੇ ਚੰਗੇ ਮਾੜੇ ਹੋਣ ਨਾਲ ਕੋਈ ਮਤਲਬ ਨਹੀਂ ਹੈ। ਉਹਨਾਂ ਨੂੰ ਜਿਹੜੇ ਦਰਦ ਹੈ, ਉਹਨਾਂ ਨੂੰ ਜਿਹੜੀ ਪੀੜਾ ਹੈ, ਉਹ ਸਾਡੇ ਸੰਕਲਪ ਤੋਂ ਹੈ।
ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਕਿ ਇੱਥੇ ਕੋਈ ਵੱਡੇ ਤੋਂ ਵੱਡਾ ਕਿਉਂ ਨਾ ਹੋਵੇ, ਉਹਦੀ ਜਵਾਬਦੇਹੀ ਤੈਅ ਕੀਤੀ ਜਾਂਦੀ ਹੈ। ਚਾਹੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ, ਚਾਹੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸੀ, ਚਾਹੇ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਸੀ, ਚਾਹੇ ਮੁੱਖ ਮੰਤਰੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਸੀ। ਇੱਥੇ ਜਵਾਬਦੇਹੀ ਤੈਅ ਹੁੰਦੀ ਹੈ। ਇਹ ਸਾਡਾ ਸੰਕਲਪ ਹੈ ਔਰ ਇੱਕ ਐਸੀ ਸੋਚ ਹੈ ਜਿਨ੍ਹਾਂ ਨੂੰ ਸਾਡੇ ਇਸ ਸੰਕਲਪ ਤੋਂ ਨਫ਼ਰਤ ਹੈ, ਕਿਉਂਕਿ ਇਹ ਸੰਕਲਪ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਗੁਰੂ ਖਾਲਸਾ ਪੰਥ ਨੂੰ ਬਖਸ਼ਿਆ, ਸਿੱਖਾਂ ਨੂੰ ਬਖਸ਼ਿਆ। ਔਰ ਇਹ ਸੰਕਲਪ ਹਮੇਸ਼ਾ ਕਾਇਮ ਰਹੇਗਾ। ਗੁਰੂ ਪਾਤਸ਼ਾਹ ਦਾ ਤਖਤ ਹੈ। ਗੁਰੂ ਪਾਤਸ਼ਾਹ ਦੇ ਤਖਤ ਤੇ ਜਿਹੜੇ ਫੈਸਲੇ ਗੁਰੂ ਦੇ ਭੈ 'ਚ ਹੁੰਦੇ ਨੇ, ਉਹ ਟਿਕ ਜਾਂਦੇ ਨੇ, ਤੇ ਜਿਹੜੇ ਗੁਰੂ ਦੇ ਭੈ ਤੋਂ ਬਿਨਾਂ ਹੁੰਦੇ ਨੇ, ਉਹ ਫੈਸਲੇ ਕਰਨ ਵਾਲੇ ਵੀ ਡਿੱਗ ਪੈਂਦੇ ਨੇ ਤੇ ਫੈਸਲੇ ਵੀ ਡਿੱਗ ਪੈਂਦੇ ਨੇ। ਮੈਂ ਅੱਜ ਸਵੇਰੇ ਜਿਹੜੀ ਘਟਨਾ ਵਾਪਰੀ ਹੈ, ਉਹਨੂੰ ਬਹੁਤ ਮੰਦਭਾਗਾ ਔਰ ਦੁਖਦਾਈ ਵੀ ਗਿਣਦਾ ਔਰ ਪੀੜਾ ਵੀ ਮਹਿਸੂਸ ਕਰਦਾ ਕਿ ਨਹੀਂ ਹੋਣਾ ਚਾਹੀਦਾ ਸੀ।